ਸੀਐਮ ਮਾਨ ਸਾਹਿਬ ਦੀ ਕਹਿੰਦੇ ਛੁੱਟੀ ਹੋਣ ਵਾਲੀ ਹੈ ਜੀ। ਚਲੋ ਇਹ ਚੀਜ਼ਾਂ ਤੇ ਆਪਾਂ ਹੁਣ ਇੰਤਜ਼ਾਰ ਕਰਦੇ।
ਦੇਖੋ, ਬਿਲਕੁਲ ਬਿਲਕੁਲ ਬਿਲਕੁਲ, ਇਸ ਚੀਜ਼ ਨੂੰ ਆਪਾਂ ਕੋਈ ਪ੍ਰੋੜਤਾ ਨਹੀਂ ਦੇ ਰਹੇ, ਕੋਈ ਤਸਦੀਕ ਨਹੀਂ ਕਰ ਰਹੇ, ਪਰ ਇੱਕ ਮਤਲਬ ਕਿ ਮੇਰੀ ਵੀ ਐਸੀ ਸਮਝ ਬਣਦੀ ਹੈ ਇਸ ਘਟਨਾਕ੍ਰਮ ਨੂੰ ਲੈ ਕੇ ਕਿ ਕੁਝ ਨਾ ਕੁਝ ਤੇ ਸਿਆਸੀ ਹੈ ਸਾਹਿਬ, ਕੁਝ ਨਾ ਕੁਝ ਹੈ।
ਹੂੰ। ਹੂੰ। ਜੀ।
ਦੋ ਚੀਜ਼ਾਂ ਮੈਨੂੰ ਸ਼ੱਕੀ ਕਰਦੀਆਂ ਨੇ ਕਿ ਇੱਕ ਮਾਨ ਸਾਹਿਬ ਜਦੋਂ ਬਿਮਾਰ ਹੁੰਦੇ ਨੇ, ਉਹ ਚਲੋ ਖਾਣ ਪਾਣ ਕਈ ਵਾਰ ਇਦਾਂ ਉਦਾਂ ਦਾ ਉਹ ਉਹਨਾਂ ਦਾ ਚਰਚਾ ਦਾ ਵਿਸ਼ਾ ਬਣਦਾ, ਮੈਂ ਉਧਰ ਨਹੀਂ ਜਾਵਾਂਗਾ।
ਹੂੰ। ਹਾਂਜੀ। ਜੀ।
ਬਤੌਰ ਚੀਫ ਮਿਨਿਸਟਰ ਮੇਰੀ ਕਹਿ ਲਓ ਰਿਸਪੈਕਟ ਕਰਨੀ ਬਣਦੀ ਹੈ ਉਹਨਾਂ ਦੀ, ਪਰੰਤੂ ਇਹ ਵਾਰ-ਵਾਰ ਜਦੋਂ ਵਾਪਰਦਾ ਹੈ ਨਾ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਹੋਰ ਮਿਸਾਲ ਦੇਣਾ ਸਾਹਿਬ।
ਉਹ ਚਲੋ ਹਾਂ, ਬਿਲਕੁਲ ਬਿਲਕੁਲ ਜੀ। ਹੂੰ।
ਇੱਕ ਕਮੈਂਟ ਵੀ ਆਇਆ ਮਨਦੀਪ ਜੀ ਦਾ, ਅਸੀਂ ਗੱਲ ਕਰਾਂਗੇ ਜੀ ਡਬਰੀ ਕਾਂਡ ਬਾਰੇ ਵੀ, ਜੋ ਡਬਰੀ ਵਿੱਚ ਹੋਇਆ ਵਾਪਰਿਆ, ਉਹਦੇ ਬਾਰੇ ਵੀ ਗੱਲ ਕਰਾਂਗੇ।
ਹਾਂਜੀ, ਮੈਂ ਉਹ ਕਰ ਰਿਹਾ ਸੀ ਅੱਗੇ ਚੱਲ। ਹੂੰ।
ਇਹ ਗੱਲ ਜਦੋਂ ਸੰਧਵਾਂ ਸਾਹਿਬ ਦੀ ਚਰਚਾ ਚੱਲੀ ਹੈ, ਯਾਦ ਹੈ ਕਿ ਉਹਨਾਂ ਨੂੰ ਚੀਫ ਮਿਨਿਸਟਰ ਬਣਾਇਆ ਜਾ ਸਕਦਾ, ਯਾਦ ਹੈ?
ਯਾਦ ਹੈ।
ਚਲੋ ਮੈਂ ਤੁਹਾਨੂੰ ਹੁਣ ਤੁਸੀਂ ਉਹ ਮੁੱਦੇ ਨੂੰ ਛੋਹਣਾ ਹੀ ਆ, ਮੈਂ ਤੁਹਾਨੂੰ ਥੋੜਾ ਇਹਨਾਂ ਦਾ ਆਪਸ ਦੇ ਵਿੱਚ ਜੁੜਾਵ ਕਰ ਦਿੰਦਾ।
ਹੂੰ। ਜੀ।
ਹਰਮੀਤ ਪਠਾਨ ਮਾਜਰਾ ਅੱਜ ਤੁਸੀਂ ਦੇਖ ਰਹੇ ਹੋ ਨਾ ਕਿ ਅੰਡਰਗਰਾਉਂਡ ਹੈ।
ਹਾਂਜੀ।
ਹਰਮੀਤ ਪਠਾਨ ਮਾਜਰਾ ਉਸ ਵੇਲੇ ਵੀ ਅੰਡਰਗਰਾਉਂਡ ਹੋਇਆ ਸੀਗਾ, ਰਾਤੋਂ ਰਾਤ। ਵਿਚਲੀਆਂ ਗੱਲਾਂ ਉਹ ਉਸ ਵੇਲੇ ਬਿਲਕੁਲ ਤੁਸੀਂ ਇਸ ਗੱਲ ਦੀ ਪੁਸ਼ਟੀ ਕੋਈ ਮਤਲਬ ਕਿ ਬਹੁਤ ਜ਼ਿਆਦਾ ਕਲੋਜ਼ ਹੈ ਸਰਕਾਰੀ ਸਫਾਂ ਦੇ ਵਿੱਚ ਬਹੁਤ ਵੱਡੇ ਨੇਤਾਵਾਂ ਦੇ, ਤਾਂ ਕੋਈ ਵੀ ਕਨਫਰਮ ਕਰ ਸਕਦਾ ਹੈ।
ਉਸ ਵਕਤ ਜਦੋਂ ਇਹ ਪਹਿਲਾਂ ਚਰਚਾ ਚੱਲੀ ਸੀ। ਹੂੰ। ਜੀ। ਜੀ।
ਉਸ ਵੇਲੇ ਕੀ ਹੋਇਆ ਕਿ ਜਦੋਂ ਚਰਚਾ ਚੱਲੀ ਕਿ ਮਾਨ ਸਾਹਿਬ ਨੂੰ ਮਤਲਬ ਕਿ ਉਤਾਰਿਆ ਜਾ ਸਕਦਾ ਗੱਦੀ ਤੋਂ, ਚਰਚਾਵਾਂ ਚੱਲ ਪਈਆਂ ਸੰਧਵਾਂ ਸਾਹਿਬ ਬਾਰੇ,
ਹੂੰ। ਉਹ ਇੱਕ ਇੱਕ ਕਰਕੇ ਆਪਾਂ ਗੱਲ ਕਰਦੇ ਰਹੇ, ਕੁਰਸੀਆਂ ਬਦਲੀਆਂ ਜਾ ਰਹੀਆਂ ਹਨਾ, ਜੜ੍ਹਾਂ ਕੱਢੀਆਂ।
ਬਹੁਤ ਸੀਗੀਆਂ ਨਾ ਮੀਡੀਆ ਦੇ ਵਿੱਚ ਖਬਰਾਂ ਵੀ ਚੱਲੀਆਂ।
ਜੀ ਜੀ। ਹੂੰ ਹੂੰ।
ਉਸ ਵੇਲੇ ਚਾਣਚੱਕ ਪਠਾਨ ਮਾਜਰਾ ਚੰਡੀਗੜ੍ਹੋਂ ਅੰਡਰਗਰਾਉਂਡ ਹੁੰਦੇ ਆ।
ਹੂੰ।
ਉਹਦਾ ਵੱਡਾ ਕਾਰਨ ਇਹ ਸੀ ਕਿ ਦਿੱਲੀ ਦਰਬਾਰ ਨੂੰ ਲੱਗਾ
ਜੀ।
ਕਿ ਮਾਨ ਸਾਹਿਬ ਦਾ ਰਿਸ਼ਤੇਦਾਰ ਹਰਮੀਤ ਪਠਾਨ ਮਾਜਰਾ, 8-10 ਹੋਰ ਐਮਐਲਏ ਜਿਨ੍ਹਾਂ ਦੇ ਮੈਂ ਕੋਈ ਨਾਮ ਨਹੀਂ ਲਵਾਂਗਾ, ਠੀਕ ਹੈ, ਮੈਨੂੰ ਨਾਮ ਵੀ ਪਤਾ ਹੈ ਕਿ ਕਿਹੜੇ ਕਿਹੜੇ ਉਸ ਪੂਲ 'ਚ ਆ ਗਏ ਸੀ ਜਾਂ ਆਉਣ ਨੂੰ ਫਿਰਦੇ ਸੀ, ਠੀਕ ਹੈ ਜੀ, ਤਾਂ ਉਹ ਵਿਧਾਇਕਾਂ ਨੂੰ ਪਤਾ ਵੀ ਲੱਗ ਜਾਣਾ ਮੈਂ ਕਿਹਨਾਂ ਦਾ ਜ਼ਿਕਰ ਕਰ ਰਿਹਾ।
ਜੀ। ਹੂੰ।
ਉਹ ਆਪਣੇ ਏਰੀਏ ਤੋਂ ਲੈ ਕੇ ਪਟਿਆਲੇ ਤੱਕ ਸੀਗੇ, ਹੁਣ ਸਾਰਾ ਪਤਾ ਲੱਗ ਜੂ।
ਜੀ। ਹੂੰ।
ਇਹਨਾਂ ਨੂੰ ਲੱਗਿਆ ਕਿ ਇਹ ਜਿਹੜੇ 8-10 ਬੰਦੇ ਆ ਪੂਲ ਬਣਾ ਕੇ ਰਿਵੋਲਟ ਕਰ ਸਕਦੇ ਆ, ਜਾਂ ਇਹ ਹੋਰ ਬੰਦਿਆਂ ਨੂੰ ਜੋੜ ਕੇ ਮਤਲਬ ਕਿ ਮਾਨ ਸਾਹਿਬ ਦੀ ਸਥਿਤੀ ਨੂੰ ਮਜ਼ਬੂਤ ਕਰ ਸਕਦੇ ਆ।
ਹੂੰ।
ਉਸ ਵੇਲੇ ਵੀ ਹਰਮੀਤ ਪਠਾਨ ਮਾਜਰਾ ਨੂੰ ਰਾਤੋਂ ਰਾਤ ਅੰਡਰਗਰਾਉਂਡ ਹੋਣਾ ਪਿਆ ਸੀਗਾ, ਕਿਉਂਕਿ ਵਿੱਚੇ ਦੱਸ ਦਿੰਦੇ ਬੰਦੇ ਕਿ ਤੁਹਾਨੂੰ ਬਈ ਖਤਰਾ ਹੋ ਗਿਆ,
ਹੂੰ। ਹੂੰ, ਕਿਉਂਕਿ ਨੇੜੇ ਸਾਰਿਆਂ ਤੋਂ ਇਹ ਸੀ ਫਿਰ।
ਕਿਉਂਕਿ ਤਾਂ ਇਹਨਾਂ ਦੀ ਬਣਦੀ ਸੀ ਕੁਝ ਵਿਧਾਇਕਾਂ ਨਾਲ ਬਹੁਤ ਜ਼ਿਆਦਾ।
ਹੂੰ। ਜੀ।
ਮਤਲਬ ਕਿ ਆਪਣੇ ਏਰੀਏ ਦੇ ਵਿਧਾਇਕ ਲਾ ਲਓ ਜਾਂ ਆਸੇ-ਪਾਸੇ ਦੀ ਯਾਰੀ ਦੋਸਤੀ ਵੀ ਹੁੰਦੀ ਹੈ ਨਾ।
ਹਾਂਜੀ ਹਾਂਜੀ ਜੀ।
ਤਾਂ ਇਹ ਚੀਜ਼ ਜਿਹੜੀ ਸੀਗੀ ਉਹ ਉਸ ਵੇਲੇ ਦਿੱਲੀ ਵਾਲਿਆਂ ਨੂੰ ਪਤਾ ਲੱਗੀ, ਤਾਂ ਦਿੱਲੀ ਵਾਲਿਆਂ ਨੇ ਮਤਲਬ ਕਿ ਜਦੋਂ ਇਹਨਾਂ ਨੂੰ ਦੇਤੀ ਹੱਲਾਸ਼ੇਰੀ ਵੀ ਚੱਕੋ, ਉਸ ਵੇਲੇ ਅੰਡਰਗਰਾਉਂਡ ਹੋਏ ਰਾਤ, ਅੱਧੀ ਰਾਤ।
ਹੂੰ। ਜੀ।
ਤੇ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਫੇਰ ਸੈਟਿੰਗ ਹੋਈ ਸਾਰੀਆਂ ਚੀਜ਼ਾਂ ਨੂੰ ਲੈ ਕੇ, ਤੇ ਫੇਰ ਦਿੱਲੀ ਦਰਬਾਰ ਦੇ ਇੱਕ ਬਹੁਤ ਵੱਡੇ ਸ਼ਖਸ ਜਿਹੜੇ ਕਿ ਉਸ ਵੇਲੇ ਮਾਨ ਸਾਹਿਬ ਨੂੰ ਮਿਲ ਕੇ ਵੀ ਆਏ ਹਸਪਤਾਲ 'ਚ, ਹੋਰ ਹਿੰਟ ਦਿੰਨਾ, ਉਹ ਮਿਲ ਕੇ ਵੀ ਆਏ ਸੀ ਹਸਪਤਾਲ ਦੇ ਵਿੱਚ, ਉਹਨਾਂ ਨੇ ਫੇਰ ਮਤਲਬ ਕਿ ਸ਼ਾਂਤ ਕਰਵਾਇਆ ਡੀਜੀਪੀ ਪੱਧਰ ਤੇ ਜਾ ਕੇ ਕਿ ਨਹੀਂ ਨਹੀਂ ਨਹੀਂ, ਬਸ ਸੌਟ ਹੋ ਗਿਆ ਜੀ ਸਾਰਾ ਮਸਲਾ।
ਹੂੰ। ਹੂੰ। ਜੀ। ਹੂੰ।
ਤਾਂ ਇਹ ਚੀਜ਼ਾਂ ਦੇਖੋ, ਇਹ ਬਾਹਰੀ ਤੌਰ ਤੇ ਤਾਂ ਨਹੀਂ, ਪਰ ਪਰਦੇ ਦੇ ਅੰਦਰ ਤੇ ਮਤਲਬ ਕਿ ਵਾਪਰਦੀਆਂ ਲੱਗਦੀਆਂ ਨੇ ਚੀਜ਼ਾਂ ਸਰ।
ਅੰਦਰੂਨੀ ਤੌਰ ਤੇ ਜੀ। ਹੂੰ। ਪਠਾਨ ਮਾਜਰਾ ਵੀ ਇੱਕ ਕਹਿ ਲਓ ਕਿ ਲਾਈਵ ਹੈ, ਪਤਾ ਨਹੀਂ ਉਹਨਾਂ ਦਾ ਇੰਟਰਵਿਊ, ਉਹਦੇ ਵਿੱਚ ਉਹ ਕਹਿ ਰਹੇ ਨਾ 7 ਕੁ ਮਹੀਨੇ ਪਹਿਲਾਂ ਤੁਹਾਨੂੰ ਇੱਕ ਗੱਲ ਕਹੀ ਸੀ, ਤੁਸੀਂ ਉਹ ਮੰਨੀ ਨਹੀਂ, ਤੁਸੀਂ ਉਸ ਤੇ ਕੀ ਕੀਤਾ?
ਹਾਂ, 7 ਕੁ ਮਹੀਨੇ ਵਾਲੀ ਹੈ ਨਾ ਜੀ, 7 ਕੁ ਮਹੀਨੇ ਵਾਲੀ ਫਿਰ ਜੋੜਤੀ ਹੈ ਨਾ ਆਪਾਂ, 7 ਕੁ ਮਹੀਨੇ ਵਾਲੀ ਉਹੀ ਗੱਲ ਹੈ ਮੇਰੇ ਖਿਆਲ ਦੇ ਨਾਲ।
ਹਾਂ, ਤੇ ਫਿਰ ਉਹ ਜੁੜਦੀਆਂ ਜਿਹੀਆਂ ਗੱਲਾਂ ਨੇ। ਹਾਂ, ਫਿਰ ਜੁੜਦੀਆਂ। ਹੂੰ।
ਆਹ ਨਾਮ ਲੈ ਰਹੇ ਪਾਠਕ ਸਾਹਿਬ ਦਾ, ਵੇਖ ਲਓ ਵੀ ਹਾਂਜੀ ਸ਼ਾਇਦ ਪਾਠਕ ਸਾਹਿਬ ਹੀ ਗਏ ਸੀਗੇ। ਤਾਂ ਖੈਰ ਬਈ ਇਹ ਚੀਜ਼ਾਂ ਹੁੰਦੀਆਂ ਨੇ ਰਾਜਨੀਤੀ 'ਚ, ਸੱਤਾ 'ਚ ਬਹੁਤ ਕੁਝ ਹੁੰਦਾ ਹੈ।
ਹੂੰ।
ਆਪਣੇ ਕੋਲ ਪ੍ਰਤੱਖ ਤੌਰ ਤੇ ਤਾਂ ਸ਼ਾਇਦ 5, 10, 20% ਹੀ ਪਹੁੰਚਦਾ ਹੈ ਨਾ, 80-90% ਤੇ ਸਿਆਸੀ ਵਰਤਾਰਾ ਪਰਦੇ ਦੇ ਪਿੱਛੇ ਹੀ ਰਹਿ ਜਾਂਦਾ ਹੈ ਜੀ।
ਹੂੰ। ਪਰਦੇ ਦੇ ਪਿੱਛੇ ਰਹਿ ਜਾਂਦਾ। ਬਿਲਕੁਲ ਜੀ। ਕੁਲਦੀਪ ਸੰਧੂ ਜੀ, ਬਹੁਤ ਬਹੁਤ ਸ਼ੁਕਰੀਆ ਦੋਸਤ, ਬਹੁਤ ਮਿਹਰਬਾਨੀ। ਨਾਜ਼ਰ ਜੀ, ਤੁਸੀਂ ਮੈਨੂੰ ਧਿਆਨ 'ਚ ਨਹੀਂ ਕਿਹੜੇ ਕਮੈਂਟ ਦੀ ਗੱਲ ਕਰ ਰਹੇ ਸੀ, ਹੋ ਸਕਦਾ ਕਮੈਂਟ ਪੜ੍ਹਿਆ ਵੀ ਗਿਆ ਹੋਵੇ, ਪਰ ਜੇ ਰਹਿ ਗਿਆ ਤੇ ਦੁਬਾਰਾ ਭੇਜ ਦਿਓ ਭਾਜੀ।